ਪੰਜਾਬ ਦੀਆਂ Panchayati ਚੋਣਾਂ ਨੂੰ ਲੈ ਕੇ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਕਰ ਲਈਆਂ ਗਈਆਂ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ Panchayati ਚੋਣਾਂ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਪੰਜਾਬ ਵਿੱਚ Panchayati ਚੋਣਾਂ ਕਿਉਂ ਕਰਵਾ ਰਹੀ ਹੈ ਸਰਕਾਰ ਲੇਟ? ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਹੈ ਕਿ Panchayati ਚੋਣਾਂ ਤੋਂ ਭੱਜ ਰਹੀ ਹੈ ਪੰਜਾਬ ਸਰਕਾਰ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ Panchayati ਚੋਣਾਂ ਦਾ ਰੇੜਕਾ ਫਸਿਆ ਹੋਇਆ ਹੈ, ਜੋ ਕਿ ਸਤੰਬਰ ਮਹੀਨੇ 'ਚ Panchayati ਚੋਣਾਂ ਹੋਣੀਆਂ ਸੀ, ਲੇਕਿਨ ਪੰਜਾਬ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਪੰਜਾਬ ਦੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ Panchayati ਚੋਣਾਂ ਨੂੰ ਲੈ ਕੇ ਮੁੱਦਾ ਗਰਮਾਇਆ ਰਿਹਾ। ਸਾਰੇ ਵਿਧਾਇਕਾਂ ਵੱਲੋਂ ਇਹੀ ਗੱਲ ਕਹੀ ਗਈ ਕਿ Panchayati ਚੋਣਾਂ ਸਤੰਬਰ ਮਹੀਨੇ ਵਿੱਚ ਮੁਕੰਮਲ ਕਰਵਾ ਲਈਆਂ ਜਾਣਗੀਆਂ, ਲੇਕਿਨ ਸਮਾਂ ਜਿਹੜਾ ਬਹੁਤ ਘੱਟ ਹੈ, ਸਤੰਬਰ ਮਹੀਨਾ ਸ਼ੁਰੂ ਹੋ ਗਿਆ ਹੈ। ਸੋ ਲੱਗਦਾ ਨਹੀਂ ਕਿ ਸਤੰਬਰ ਮਹੀਨੇ ਦੇ ਵਿੱਚ Panchayati ਚੋਣਾਂ ਮੁਕੰਮਲ ਹੋ ਜਾਣਗੀਆਂ। ਲੇਕਿਨ ਜੋ ਕੱਲ੍ਹ ਮਾਨਸੂਨ ਸੰਸਦ ਇਜਲਾਸ ਇਜਲਾਸ ਦੇ ਵਿੱਚ ਕੈਬਨਿਟ ਮੰਤਰੀ ਅਤੇ ਵਿਧਾਇਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ Panchayati ਚੋਣਾਂ ਇਸ ਮਹੀਨੇ ਦੇ ਵਿੱਚ ਕੰਪਲੀਟ ਕਰਵਾ ਲਈਆਂ ਜਾਣ। ਸੋ ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਤਿਆਰੀਆਂ ਕਰ ਰਹੀਆਂ ਨੇ। ਅਕਾਲੀ ਦਲ ਆਪਦੇ ਵੱਲੋਂ ਆਪਣੇ ਵਰਕਰਾਂ ਨਾਲ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਤਿਆਰ ਬਰ ਤਿਆਰ ਰਹਿਣ ਲਈ ਕਹਿ ਰਿਹਾ ਕਿ ਕਿਸੇ ਸਮੇਂ ਵੀ ਪੰਜਾਬ ਸਰਕਾਰ ਵੱਲੋਂ ਐਲਾਨ ਹੋ ਸਕਦਾ Panchayati ਚੋਣਾਂ ਦਾ। ਸੋ ਹਰਸਿਮਰਤ ਕੌਰ ਬਾਦਲ, ਜੋ ਕਿ ਸਾਂਸਦ ਬਣੇ ਨੇ ਬਠਿੰਡਾ ਲੋਕ ਸਭਾ ਹਲਕੇ ਤੋਂ, ਉਹਨਾਂ ਵੱਲੋਂ ਧੰਨਵਾਦੀ ਦੌਰਾ ਕਰਦਿਆਂ ਹੋਇਆਂ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੇ ਵਰਕਰਾਂ ਨਾਲ ਆਪਣੇ ਲੀਡਰਾਂ ਨੂੰ ਜਿਹੜਾ ਕਿ ਉਹ ਤਿਆਰ ਕਰ ਰਹੇ ਨੇ ਕਿ Panchayati ਚੋਣਾਂ ਲਈ ਬਿਲਕੁਲ ਤਿਆਰ ਰਹੋ, ਜੋ ਕਿ Panchayati ਚੋਣਾਂ ਦਾ ਸਮਾਂ ਅੱਠ ਮਹੀਨੇ ਉੱਪਰ ਹੋ ਚੁੱਕਿਆ ਹੈ। ਪੰਜਾਬ ਸਰਕਾਰ ਜੋ Panchayati ਚੋਣਾਂ ਲੇਟ ਕਰ ਰਹੀ ਹੈ, ਡਰੀ ਹੋਈ ਹੈ ਕਿ ਉਹਨਾਂ ਨੂੰ ਕਲੀਅਰ ਹੋ ਗਿਆ ਪੰਜਾਬ ਸਰਕਾਰ ਨੂੰ ਕਿ ਲੋਕ ਉਹਨਾਂ ਦੇ ਸਰਪੰਚ ਪੰਚ ਜਿਹੜੇ ਨੇ ਨਹੀਂ ਬਣਨਗੇ। ਸੋ ਇਸੇ ਕਰਕੇ ਪੰਜਾਬ ਸਰਕਾਰ ਡਰੀ Panchayati ਚੋਣਾਂ ਲੇਟ ਕਰਵਾ ਰਹੀ ਹੈ, ਲੇਕਿਨ ਆਖਰ ਕਰਵਾਉਣੀਆਂ ਪੈਣਗੀਆਂ। ਸੋ ਆਪਣੇ ਵਰਕਰਾਂ ਨੂੰ ਲਾਮਬੰਦ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਅਕਾਲੀ ਦਲ ਦੇ ਸਰਪੰਚ ਪੰਚ ਬਣਨਗੇ ਔਰ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਬਿਲਕੁਲ ਸਥਿਤੀ ਕਲੀਅਰ ਹੋ ਜਾਏਗੀ। ਉਹਨਾਂ ਨੇ ਜੋ ਝੂਠ ਦੇ ਸਹਾਰੇ ਸਰਕਾਰ ਚਲਾ ਰਹੇ ਨੇ, ਉਹਨਾਂ ਦਾ ਝੂਠ ਜਿਹੜਾ ਕਿ ਹੁਣ ਸਾਹਮਣੇ ਆਵੇਗਾ ਔਰ ਲੋਕ ਉਹਨਾਂ ਨੂੰ ਜਵਾਬ ਦੇਣਗੇ ਪਿੰਡਾਂ ਦੇ ਵਿੱਚੋਂ। ਸੋ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੱਡਾ ਬਿਆਨ ਦਿੱਤਾ ਹੈ। ਆਪ ਸਰਕਾਰ ਨੂੰ ਘੇਰਦਿਆਂ ਉਹਨਾਂ ਨੇ Panchayati ਚੋਣਾਂ ਲਈ ਤਿਆਰੀ ਬਰ ਤਿਆਰ ਕਰਨ ਵਾਸਤੇ ਆਪਣੇ ਵਰਕਰਾਂ ਨੂੰ ਜਿਹੜਾ ਕਿ ਲਾਮਬੱਧ ਕੀਤਾ ਹੈ ਔਰ ਉਹਨਾਂ ਨੇ ਵੱਖ-ਵੱਖ ਪਿੰਡਾਂ ਦੇ ਦੌਰੇ ਕਰਦੇ ਹੋਏ ਆਪਣੇ ਵਰਕਰਾਂ ਨੂੰ Panchayati ਚੋਣਾਂ ਲੜਨ ਲਈ ਤਿਆਰ ਰਹਿਣ ਨੂੰ ਕਿਹਾ ਹੈ।